ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਚੱਲ ਰਿਹਾ ਜੀ ਆਤਮਿਕ ਗੁਣ, ਜਿਨ੍ਹਾਂ ਵਿੱਚ ਅਸੀਂ ਇਸ ਤੋਂ ਪਹਿਲੀ ਵੀਡੀਓ ਵਿੱਚ ਸੱਚ ਜਾਂ ਸਚਾਈ ਉੱਪਰ ਵਿਚਾਰ ਸ਼ੁਰੂ ਕੀਤੇ ਸਨ। ਤੋ ਸੱਚ ਮਿਲੈ ਸੱਚ ਉਪਜੈ, ਸੱਚ ਮੇ ਸਾਚ ਸਮਾਏ। ਜੇ ਸੱਚ ਮਿਲੈ ਸੱਚ ਉਪਜੈ, ਜੇ ਸੱਚ ਨਾਲ ਮੇਲ ਹੋ ਜਾਏ ਨਾ, ਆਦਿ ਸੱਚ ਜੁਗਾਦਿ ਸੱਚ ਨਾਲ, ਉਹਦੇ ਨਾਲ ਮੇਲ ਹੋ ਜਾਏ, ਫਿਰ ਸੱਚ ਉਪਜੈ। ਐਸੇ ਇਨਸਾਨ ਦੇ ਅੰਦਰੋਂ ਸੱਚ ਹੀ ਨਿਕਲਦਾ ਹੈ। ਮੁਖ ਤੋਂ ਵੀ ਸੱਚ, ਉਹਦੇ ਆਚਰਨ ਵਿੱਚ ਵੀ ਸੱਚ, ਉਹਦੀ ਰਹਿਤ ਬਹਿਤ ਵਿੱਚ ਵੀ ਸੱਚ। ਸੱਚ ਮੈਂ ਸਾਚ ਸਮਾਏ, ਕਿਉਂਕਿ ਸੱਚ ਵਿੱਚ ਹੀ ਸੱਚ ਸਮਾਉਂਦਾ ਹੈ। ਵਿੱਚ ਸੱਚੈ ਕੂੜ ਨਾ ਗੱਡਈ, ਮਨ ਵੇਖੋ ਕਰ ਨਿਰਜਾਸ। ਸੱਚ ਤੇ ਕੂੜ ਇਕੱਠੇ ਗੱਡੇ ਨਹੀਂ ਜਾ ਸਕਦੇ। ਸੱਚ ਵਿੱਚ ਸੱਚ ਹੀ ਸਮਾ ਸਕਦਾ ਹੈ। ਕੂੜੇ ਦਾ ਸੱਚ ਨਾਲ ਕੋਈ ਮੇਲ ਨਹੀਂ ਹੁੰਦਾ। ਇਸ ਲਈ ਸੱਚ ਨਾਲ ਜੁੜਿਆ ਹੀ ਸੱਚ ਬੰਦੇ ਅੰਦਰ ਪੈਦਾ ਹੋ ਸਕਦਾ ਹੈ। ਗੁਰਮੁਖ ਵਸ ਵੇਸਾਈਐ, ਸੱਚ ਵਖਰ ਸੱਚ ਰਾਸ। ਗੁਰਮੁਖ ਬਣ ਕੇ ਗੁਰੂ ਵਾਲੇ ਪਾਸੇ ਮੁਖ ਕਰਕੇ, ਜਿਹੜਾ ਅਸੀਂ ਸੰਸਾਰ ਦੇ ਪਾਸੇ ਮੂੰਹ ਕਰਕੇ ਤੁਰੇ ਆ ਨਾ, ਵੀ ਜੋ ਕੁਝ ਸੰਸਾਰ ਕਰ ਰਿਹਾ ਕਰੀ ਚਲੋ, ਸੰਸਾਰ ਨਾਲ ਰੀਸੋ ਰੀਸੀ ਪਾਈ ਹੋਈ ਹੈ, ਉਹ ਇਹ ਬਣਾ ਗਿਆ ਤੇ ਮੈਂ ਵੀ ਬਣ ਜਾਵਾਂ, ਉਹ ਇਹ ਬਣ ਗਿਆ ਤੇ ਮੈਂ ਵੀ ਬਣ ਜਾਵਾਂ। ਸੰਸਾਰ ਵਾਲੇ ਪਾਸੇ ਮੁਖ ਕਰਕੇ, ਦੂਜੇ ਪਾਪ ਵਾਲੇ ਪਾਸੇ ਮੁਖ ਕਰਕੇ ਅਸੀਂ ਤੁਰੇ ਹੋਏ ਹਾਂ। ਪਰ ਗੁਰਮੁਖ ਜਿਹੜਾ ਗੁਰੂ ਵਾਲੇ ਪਾਸੇ ਮੁਖ ਕਰਕੇ ਤੁਰਦਾ, ਗੁਰੂ ਦਾ ਹੁਕਮ ਮੰਨ ਕੇ ਤੁਰਦਾ, ਵਸਤ ਵੇਸਾਈਐ। ਫਿਰ ਇਹ ਸੌਦਾ ਜਿਹੜਾ ਗੁਰੂ ਕੋਲੋਂ ਮਿਲਦਾ ਹੈ, ਨਾਨਕ ਕੇ ਘਰ ਕੇਵਲ ਨਾਮ, ਇਸ ਨੂੰ ਇਕੱਠਾ ਕਰੀਏ, ਇਸ ਨੂੰ ਇਕੱਤਰ ਕਰੀਏ, ਇਹ ਵਸਤੂ ਵਿਸਾਈਐ। ਸੱਚ ਵਖਰ ਸੱਚ ਰਾਸ, ਸੱਚਾ ਸੌਦਾ ਤੇ ਸੱਚੀ ਫਿਰ ਰਾਸ ਹੋਵੇਗੀ। ਜਿਨੀ ਸੱਚ ਵਣਜਿਆ ਗੁਰ ਪੂਰੇ ਸ਼ਾਬਾਸ। ਪੂਰੇ ਗੁਰੂ ਦੀ ਸ਼ਾਬਾਸ਼ ਉਹਨੂੰ ਮਿਲਦੀ ਹੈ ਜਿਨੀ ਸੱਚ ਵਣਜਿਆ, ਜਿਨ੍ਹਾਂ ਨੇ ਸੱਚ ਦੀ ਕਮਾਈ ਕੀਤੀ, ਸੱਚ ਦਾ ਵਪਾਰ ਕੀਤਾ, ਵਣਜ ਵਪਾਰ, ਵਣਜਣਾ, ਸੱਚ ਦਾ ਜਿਨ੍ਹਾਂ ਨੇ ਵਪਾਰ ਕੀਤਾ। ਕੂੜੇ ਵਪਾਰ ਕਰਨ ਵਾਲੇ, ਹਰ ਵਪਾਰ ਵਿੱਚ ਝੂਠ ਬੋਲਣ ਵਾਲੇ, ਜਿਵੇਂ ਬਿਜ਼ਨਸਮੈਨ ਕਹਿੰਦਾ ਜੀ ਝੂਠ ਮਾਰ ਮਾਰ ਕੰਮ ਹੀ ਨਹੀਂ ਚੱਲਦਾ, ਗੱਲ ਨਹੀਂ ਬਣਦੀ। ਤੋ ਜਿਨ੍ਹਾਂ ਨੇ ਕੂੜ ਵਣਜਿਆ, ਉਹ ਨਹੀਂ, ਗੁਰੂ ਨੂੰ ਸ਼ਾਬਾਸ਼, ਗੁਰੂ ਉਹਨਾਂ ਦੀ ਸ਼ਾਬਾਸ਼, ਗੁਰੂ ਦੇ ਸ਼ਾਬਾਸ਼ ਦੇ ਪਾਤਰ ਉਹ ਬਣਦੇ ਨੇ ਜਿਨੀ ਸੱਚ ਵਣਜਿਆ। ਨਾਨਕ ਵਸਤ ਪਛਾਣਸੀ ਸੱਚ ਸੌਦਾ ਜਿਸ ਪਾਸ। ਤੇ ਸੱਚੀ ਵਸਤੂ ਦੀ ਪਛਾਣ ਵੀ ਉਹੀ ਕਰ ਸਕਦਾ ਹੈ ਜਿਹਦੇ ਕੋਲ ਸੱਚਾ ਸੌਦਾ ਹੋਏਗਾ। ਜਿਹਦੇ ਅੰਦਰ ਸੱਚ ਹੈ, ਉਹ ਬਾਹਰੋਂ ਸੱਚ ਨੂੰ ਲੱਭ ਲਏਗਾ, ਸੱਚ ਪਛਾਣੇਗਾ ਵੀ ਕਿਹੜੀ ਚੀਜ਼ ਸੱਚੀ ਹੈ, ਕਿਹੜਾ ਮਾਰਗ ਸੱਚਾ ਹੈ, ਕਿਹੜੀ ਜੀਵਨ ਜਾਚ ਸੱਚੀ ਹੈ ਤੇ ਕਿਹੜੀ ਜੀਵਨ ਜਾਚ ਝੂਠੀ ਕੂੜੀ ਹੈ। ਉਹ ਫਿਰ ਸੱਚ ਦੀ ਕਦਰ ਜਾਣਦਾ ਹੈ। ਨਹੀਂ ਤੇ ਜਿਨ੍ਹਾਂ ਦੇ ਅੰਦਰ ਸੱਚ ਨਹੀਂ, ਉਹਨਾਂ ਨੇ ਬਾਹਰੋਂ ਵੀ ਕਿਸੇ ਦਾ ਬੋਲਿਆ ਸੱਚ, ਕਿਸੇ ਦਾ ਜੀਵਿਆ ਸੱਚ ਚੰਗਾ ਨਹੀਂ ਲੱਗਦਾ। ਮਨ ਰੇ ਸੱਚ ਮਿਲੈ ਭਉ ਜਾਏ। ਇਹਦਾ ਸਭ ਤੋਂ ਵੱਡਾ ਗੁਣ ਹੈ ਕਿ ਜੇ ਸੱਚ ਨਾਲ ਮੇਲ ਹੋ ਜਾਏ, ਬੰਦੇ ਨੂੰ ਸੱਚਾ ਪਰਮਾਤਮਾ ਦਾ ਮੇਲ ਹੋ ਜਾਏ ਤੇ ਅੰਦਰ ਸੱਚ ਵਸ ਜਾਏ, ਹਿਰਦਾ, ਮਨ, ਆਤਮਾ, ਰਹਿਤ ਬਹਿਤ ਸੱਚੀ ਹੋ ਜਾਏ, ਤਾਂ ਫਿਰ ਭਉ ਜਾਏ, ਫਿਰ ਡਰ ਖਤਮ ਹੋ ਜਾਂਦਾ ਹੈ। ਕੋਈ ਡਰ ਨਹੀਂ ਰਹਿੰਦਾ, ਮੌਤ ਦਾ ਵੀ ਡਰ ਨਹੀਂ ਰਹਿੰਦਾ। ਸੱਚ ਮਿਲੈ ਮਨ ਰੇ ਸਚ ਮਿਲੈ ਭਉ ਜਾਏ। ਹੇ ਮਨ, ਜੇ ਸੱਚ ਮਿਲ ਜਾਏ ਤੇ ਭਉ ਚਲਾ ਜਾਂਦਾ, ਡਰ ਚਲਾ ਜਾਂਦਾ। ਭੈ ਬਿਨ ਨਿਰਭਉ ਕਿਉ ਥੀਐ, ਗੁਰਮੁਖ ਸ਼ਬਦ ਸਮਾਏ। ਭੈ ਬਿਨ, ਇੱਕ ਤੇ ਇਹ ਭਉ ਜਾਏ, ਕਿਹੜਾ? ਦੁਨਿਆਵੀ ਭਉ, ਸੰਸਾਰੀ ਡਰ, ਭੈ ਭਾਵਨੀਆਂ, ਇਹ ਮੁੱਕ ਜਾਂਦੀਆਂ ਨੇ। ਭੈ ਬਿਨ ਨਿਰਭਉ ਕਿਉ ਥੀਐ? ਇੱਥੇ ਭੈ ਨੂੰ ਚੰਗਾ ਕਿਹਾ ਵੀ ਭੈ ਤੋਂ ਬਿਨਾਂ ਨਿਰਭਉ ਹੋਣਾ ਬੜਾ ਮੁਸ਼ਕਿਲ ਹੈ। ਇਹ ਕਿਹੜਾ ਭੈ? ਇਹ ਰੱਬੀ ਭਉ, ਨਿਰਮਲ ਭਉ, ਰੱਬ ਦਾ ਸਤਿਕਾਰ, ਰੱਬ ਦਾ ਅਦਬ, ਪ੍ਰਭੂ ਪਿਆਰੇ ਦਿਲ ਵਿੱਚ ਅਦਬ ਸਤਿਕਾਰ ਵਾਲਾ ਡਰ ਕਿ ਮੈਂ ਕੋਈ ਐਸੇ ਕਰਮ ਨਾ ਕਰ ਬਵਾਂ ਕਿ ਮੈਂ ਪ੍ਰਭੂ ਦੀ ਹੁਕਮ ਅਨੁਸਾਰ ਕਿਸੇ ਸਜ਼ਾ ਦਾ ਭਾਗੀ ਬਣ ਜਾਵਾਂ। ਮਰ ਮਰ ਜੀਵੈ ਤਾਂ ਕਿਛ ਪਾਏ। ਬਈ ਮਰ ਮਰ ਕੇ, ਦੁਨੀਆਦਾਰੀ ਦੇ ਪਾਸੋਂ ਮਰ ਮਰ ਕੇ ਜਿਉਂਦਾ ਵੀ ਮੇਰੇ ਕੋਲ ਕੋਈ ਗਲਤ ਕੰਮ ਨਾ ਹੋ ਜਾਏ, ਡਰ ਡਰ ਕੇ ਜਿਉਂਦਾ। ਭੈ ਬਿਨ ਨਿਰਭਉ ਕਿਉ ਥੀਐ? ਇਹ ਜਿਹੜਾ ਡਰ ਹੈ ਨਾ, ਮੈਂ ਸੁਚੱਜੇ ਕਰਮ ਕਰਾਂ, ਮੇਰੇ ਕੋਲੋਂ ਮਾੜਾ ਕੰਮ ਨਾ ਹੋ ਜਾਏ, ਇਹ ਡਰ ਬੜਾ ਚੰਗਾ ਜੀ। ਭੈ ਬਿਨ ਨਿਰਭਉ ਕਿਉ ਥੀਐ? ਉਸ ਸੱਚੇ ਰੱਬ ਦੇ ਡਰ ਤੋਂ ਬਿਨਾਂ ਨਿਰਭਉ ਨਹੀਂ ਹੋ ਸਕਦਾ ਬੰਦਾ। ਗੁਰਮੁਖ ਸ਼ਬਦ ਸਮਾਏ, ਗੁਰਮੁਖ ਬਣ ਕੇ ਹੀ ਇਸ ਸ਼ਬਦ ਵਿੱਚ ਸਮਾਈ ਹੋ ਸਕਦੀ ਹੈ। ਅਸੀਂ ਸ਼ਬਦ ਵਿੱਚ ਸਮਾ ਜਾਵਾਂਗੇ, ਸ਼ਬਦ ਸਾਡੇ ਵਿੱਚ ਸਮਾ ਜਾਵੇਗਾ। ਤੋ ਜਿਸ ਮਨ ਭਉ ਤਿਸੈ ਮਨ ਭਾਉ। ਜਿਹਦੇ ਮਨ 'ਚ ਰੱਬ ਦਾ ਡਰ ਹੋਵੇ ਨਾ, ਉਸੇ ਦੇ ਮਨ 'ਚ ਰੱਬ ਦਾ ਪਿਆਰ। ਭਉ ਅਤੇ ਭਾਉ ਦੋ ਸ਼ਬਦ ਹਨ। ਭੱਬੇ ਅੱਗੇ ਕੰਨਾ ਹੋਵੇ ਤੇ ਭਾਉ ਬਣਦਾ, ਭਾਉ ਮਾਅਨੇ ਪਿਆਰ, ਤੇ ਵਿੱਚੋਂ ਕੰਨਾ ਉੱਡ ਜਾਏ ਤੇ ਭਉ, ਭਉ ਮਾਅਨੇ ਡਰ। ਤੋ ਰੱਬ ਦਾ ਡਰ ਹੋਵੇ ਤੇ ਰੱਬ ਦਾ ਪਿਆਰ ਵੀ ਹੁੰਦਾ ਹੈ। ਰੱਬ ਦਾ ਡਰ ਹੀ ਨਹੀਂ, ਕੋਈ ਅਦਬ ਹੀ ਨਹੀਂ, ਸਤਿਕਾਰ ਹੀ ਨਹੀਂ, ਤੇ ਫਿਰ ਸ਼ਬਦ ਵੀ ਮਿੱਠਾ ਨਹੀਂ ਲੱਗਦਾ ਤੇ ਨਿਰਭਉ ਵੀ ਨਹੀਂ ਬੰਦਾ ਹੋ ਸਕਦਾ। ਸੱਚ ਮਿਲੈ ਸੰਤੋਖੀਆਂ, ਹਰ ਜਪ ਏਕੈ ਭਾਏ। ਇਹ ਸੱਚ ਫਿਰ ਮਿਲਦਾ ਜੇ ਸੰਤੋਖੀ ਲੋਕਾਂ ਨੂੰ, ਲੋਭੀ ਲਾਲਚੀ ਲੋਕਾਂ ਨੂੰ, ਜਿਹੜੇ ਰੱਜੇ ਨਹੀਂ ਨਾ। ਸਹਿਸ ਖਟੇ ਲੱਖ ਕੋਟ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਇਹੋ ਜਿਹੇ ਬੰਦੇ ਜਿਹੜੇ ਉਹ ਸੰਤੋਖੀ ਨਹੀਂ ਹੁੰਦੇ। ਤੋ ਇਹ ਸੱਚ ਸੰਤੋਖੀ ਨੂੰ ਮਿਲਦਾ ਹੈ। ਜਦੋਂ ਸੰਸਾਰ ਦੀਆਂ ਭੁੱਖਾਂ ਸਾਡੇ ਮਨ ਚੋਂ ਘਟਣਗੀਆਂ, ਜਿਤਨਾ ਦੂਜਾ ਭਾਵ ਘਟਦਾ ਜਾਏਗਾ, ਇਤਨਾ ਸੱਚ ਅੰਦਰ ਵਸਦਾ ਜਾਏਗਾ। ਸੱਚ ਮਿਲੈ ਸੰਤੋਖੀਆਂ, ਹਰ ਜਪ ਏਕੈ ਭਾਏ। ਇੱਕੋ ਪਿਆਰ ਬਸ, ਦੁਨੀਆ ਦਾ ਪਿਆਰ ਸਾਰਾ ਤਿਆਗ ਕੇ, ਝੂਠਾ ਮੋਹ ਤਿਆਗ ਕੇ, ਇੱਕ ਦੇ ਪਿਆਰ ਵਿੱਚ ਜਦੋਂ ਜੁੜ ਜਾਈਏ, ਫਿਰ ਹਰ ਜਪ, ਹਰੀ ਦਾ ਜਪ ਹੁੰਦਾ ਹੈ, ਹਰੀ ਵਿੱਚ ਸੁਰਤੀ ਲੱਗਣ ਲੱਗ ਪੈਂਦੀ ਹੈ। ਊਚੋ ਥਾਨ ਸੁਹਾਵਣਾ ਉੱਪਰ ਮਹਿਲ ਮੁਰਾਰ। ਉਹ ਪ੍ਰਭੂ ਬੜੇ ਉੱਚੇ ਟਿਕਾਣੇ ਤੇ, ਭਾਵ ਉਹਦੀ ਬੜੀ ਉੱਚੀ ਆਤਮ ਅਵਸਥਾ ਵਾਲੀ ਟਿਕਾਣੇ ਤੇ ਸੁਰਤੀ ਜਦੋਂ ਚਲੀ ਜਾਏ, ਉੱਚੀ ਆਤਮ ਅਵਸਥਾ ਬਣ ਜਾਏ, ਫਿਰ ਉਹ ਉੱਚੇ ਮਹਿਲਾਂ ਵਿੱਚ ਰਹਿਣ ਵਾਲੇ ਪਰਮਾਤਮਾ ਨੂੰ, ਜਿਹਦਾ ਬੜਾ ਉੱਚਾ ਸੁੱਚਾ ਜੀਵਨ ਹੈ, ਜੋ ਪਰਮਾਤਮਾ ਔਗਣਾਂ ਤੋਂ ਰਹਿਤ ਹੈ, ਜੋ ਮਾਇਆ ਤੋਂ ਰਹਿਤ ਹੈ, ਨਿਰੰਜਨ ਹੈ, ਮਾਇਆ ਰਹਿਤ ਹੈ, ਹਉਮੈ ਮਾਇਆ ਰਹਿਤ ਹੈ, ਉਹ ਸਾਰੇ ਸੰਸਾਰ ਨੂੰ ਪਾਲਦਾ ਪਰ ਕਦੇ ਸਾਹਮਣੇ ਆ ਕੇ ਜਤਾਉਂਦਾ ਨਹੀਂ।
ਅਸੀਂ ਕਿਤੇ ਨਾ ਥੋੜ੍ਹੀ ਜਿਹੀ ਨੇਕੀ ਕਰ ਜਾਈਏ ਤੇ 100 ਵਾਰ ਉਹਨੂੰ ਜਤਾਉਂਦੇ ਹਾਂ। ਉਹ ਪ੍ਰਮਾਤਮਾ ਦੇ ਗੁਣ ਨੇ। ਨਿਰਭਉ ਹੈ, ਨਿਰਵੈਰ ਹੈ, ਬੱਚਿਆਂ ਵਾਂਗ ਸਾਰੇ ਸੰਸਾਰ ਨੂੰ ਪਿਆਰ ਕਰਨ ਵਾਲਾ ਹੈ, ਸਾਰਿਆਂ ਦੀ ਰੱਖਿਆ ਕਰਨ ਵਾਲਾ ਹੈ, ਸਾਰਿਆਂ ਦਾ ਭਲਾ ਸੋਚਣ ਵਾਲਾ ਹੈ। ਤੋ ਇਸ ਲਈ ਉਹਦਾ ਆਤਮਿਕ ਥਾਨ ਬੜਾ ਉੱਚਾ ਹੈ, ਬੜੀ ਉੱਚੀ ਅਵਸਥਾ ਹੈ। ਊਚੋ ਥਾਨ ਸੁਹਾਵਣਾ ਊਪਰ ਮਹਿਲ ਮੁਰਾਰ। ਉਹਦੇ ਉੱਪਰ ਉਸ ਪ੍ਰਭੂ ਦਾ ਮਹਿਲ, ਭਾਵ ਉੱਚਾ ਸੁੱਚਾ ਜੀਵਨ ਹੋਵੇ ਤਾਂ ਹੀ ਇਹ ਪ੍ਰਭੂ ਦੇ ਮਹਿਲ ਦੀ ਪ੍ਰਾਪਤੀ ਹੋ ਸਕਦੀ ਹੈ। ਝੂਠੇ ਉੱਥੇ ਠੌਰ ਨਾ ਪਾਉਣੀ। ਸਚ ਕਰਨੀ ਦੇ ਪਾਈਐ ਦਰ ਘਰ ਮਹਿਲ ਪਿਆਰ। ਸੱਚੀ ਕਰਨੀ ਚਾਹੀਦੀ ਹੈ, ਕੇਵਲ ਗੱਲਾਂ ਨਹੀਂ, ਤੇ ਵੀ ਕਥਾ ਵਾਰਤਾ ਨਹੀਂ। ਇਹਨਾਂ ਕਥਾ ਵਾਰਤਾਵਾਂ ਅਨੁਸਾਰ ਜੀਵਨ ਚਾਹੀਦਾ, ਉੱਚਾ ਸੁੱਚਾ ਜੀਵਨ ਚਾਹੀਦਾ। ਸਾਡੀ ਕਰਨੀ ਆਚਰਨ ਉੱਚਾ ਸੁੱਚਾ ਹੋਣਾ ਚਾਹੀਦਾ। ਅੱਜ ਸਾਡੀ ਕੌਮ ਦੇ ਆਗੂਆਂ ਦਾ, ਲੀਡਰਾਂ ਦਾ ਜੀਵਨ ਖਤਮ ਹੋ ਗਿਆ। ਛੜੀਆਂ ਗੱਲਾਂ ਹੀ ਰਹਿ ਗਈਆਂ, ਛੜੇ ਰੂਪ ਹੀ ਰਹਿ ਗਏ, ਅੰਦਰ ਸੱਚ ਨਹੀਂ ਹੈ। ਸੱਚ ਨਾਲ ਲੜਨ, ਸੱਚ ਲਈ ਲੜਨ ਦੀ ਹਿੰਮਤ ਨਹੀਂ, ਕੂੜ ਦੇ ਖਿਲਾਫ ਖੜੇ ਹੋਣ ਦੀ ਹਿੰਮਤ ਨਹੀਂ, ਕੂੜ ਦਾ ਸਾਥ ਦੇਈ ਜਾਂਦੇ ਨੇ। ਸੱਚ ਕਰਨੀ ਦੇ ਪਾਈਐ, ਸੱਚੀ ਕਰਨੀ ਹੋਵੇ ਫਿਰ ਪ੍ਰਾਪਤ ਹੁੰਦਾ ਹੈ। ਦਰ ਘਰ ਮਹਿਲ ਪਿਆਰ, ਫਿਰ ਪ੍ਰਭੂ ਦੇ ਦਰ ਘਰ ਦੀ ਸੋਝੀ ਆਉਂਦੀ ਹੈ ਕਿ ਸੋ ਦਰ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਇਸ ਸੰਸਾਰ ਵਿੱਚ ਬੈਠਾ ਹੋਇਆ ਜਗ ਸੱਚੈ ਕੇਹਾ, ਕੋਠੜੀ ਸੱਚੇ ਕਾ ਵਿੱਚ ਵਾਸ। ਇਹ ਫਿਰ ਦਿਸਦਾ ਹੈ ਕਿ ਹਰ ਹਿਰਦੇ ਘਰ ਵਿੱਚ ਬੈਠਾ ਹੋਇਆ, ਅੰਦਰ ਬਾਹਰ ਸਾਰੇ ਪਾਸੇ ਬੈਠਾ ਹੋਇਆ, ਸਾਰੇ ਸੰਸਾਰ ਦੀ ਸੰਭਾਲ ਪਾਲਣਾ ਉਹ ਕਰ ਰਿਹਾ ਹੈ। ਤੇ ਇਹ ਉਹਦੀ ਮਿਹਰ ਹੈ ਕਿ ਜਦੋਂ ਕਿਸੇ ਨੂੰ ਆਪਣੇ ਨਾਲ ਜੋੜਦਾ ਨਾ, ਤੇ ਉਹ ਫਿਰ ਪਹਿਲੇ ਉਸਦੇ ਜੀਵਨ ਨੂੰ ਸਵਾਰਦਾ ਹੈ, ਉਹਦੇ ਚੋਂ ਕੂੜ ਕੱਢਦਾ ਹੈ, ਉਸ ਨੂੰ ਸੱਚ ਪਿਆਰਾ ਲੱਗਦਾ ਹੈ, ਇਮਾਨਦਾਰੀ ਪਿਆਰੀ ਲੱਗਦੀ ਹੈ, ਸੰਤੋਖ ਪਿਆਰਾ ਲੱਗਦਾ ਹੈ। ਪਹਿਲਾਂ ਧਰਤੀ ਸਾਧ ਕੈ ਸੱਚ ਨਾਮ ਦੇ ਦਾਨ। ਫਿਰ ਇਹ ਜੀਵਨ ਰੂਪੀ ਧਰਤੀ ਨੂੰ ਸਾਧਦਾ ਹੈ। ਸਰੀਰ ਦੇ ਕਰਮ ਸੁਧਰਦੇ ਨੇ, ਸਰੀਰ ਮਾੜੇ ਕਰਮ, ਮਾੜੀ ਕਰਨੀ ਬੰਦਾ ਛੱਡਦਾ ਹੈ। ਇਹ ਹੈ ਇਸ ਪੈਲੀ, ਸਰੀਰ ਦੀ ਪੈਲੀ ਨੂੰ ਸਵਾਰਨਾ, ਸੁਧਾਰਨਾ। ਤੋ ਪਹਿਲਾਂ ਧਰਤੀ ਸਾਧ ਕੈ, ਉਹ ਵਾਹਿਗੁਰੂ ਪਹਿਲਾਂ ਸਾਡੇ ਸਰੀਰ ਰੂਪੀ ਧਰਤੀ ਨੂੰ ਸਾਧਦਾ ਹੈ, ਇਹਦੇ ਸਾਰੇ ਕੂੜ ਵਿਕਾਰ ਕੱਢਦਾ ਹੈ। ਸੱਚ ਨਾਮ ਦੇ ਦਾਨ, ਫਿਰ ਸੱਚੇ ਨਾਮ ਦਾ ਦਾਨ, ਸੱਚੇ ਨਾਮ ਦਾ ਬੀਜ ਬੀਜਦਾ ਹੈ ਸਾਡੇ ਅੰਦਰ। ਫਿਰ ਸੱਚੀ ਕਾਰ ਸੱਚ ਮਿਲੈ ਗੁਰਮਤਿ ਪੱਲੇ ਪਾਏ। ਜਦੋਂ ਫਿਰ ਸੱਚੀ ਕਾਰ ਵਾਲੇ ਪਾਸੇ ਲਗਾ ਦਿੰਦਾ ਹੈ, ਸੱਚੇ ਕਰਮ ਕਰਾਉਣੇ ਸ਼ੁਰੂ ਕਰਦਾ ਹੈ, ਸੱਚ ਮਿਲੈ, ਫਿਰ ਸੱਚ ਪਰਮਾਤਮਾ ਮਿਲ ਜਾਂਦਾ ਹੈ। ਗੁਰਮਤਿ ਪੱਲੇ ਪਾਏ, ਫਿਰ ਗੁਰੂ ਦੀ ਮੱਤ ਵੀ ਪੱਲੇ ਪੈਂਦੀ ਹੈ, ਨਹੀਂ ਤੇ ਗੁਰੂ ਦੀ ਮੱਤ ਪੱਲੇ ਪੈਂਦੀ ਨਹੀਂ। ਗੁਰਮਤਿ ਦੀ ਗੱਲਾਂ ਪੜ੍ਹੀ ਜਾਂਦੇ ਹਾਂ, ਸੁਣਾਈ ਜਾਂਦੇ ਹਾਂ, ਪਰ ਆਪੇ ਮੱਤ ਨਹੀਂ ਪੈਂਦੀ ਪੱਲੇ, ਆਪਣੇ ਪੱਲੇ ਉਹ ਮੱਤ ਨਹੀਂ ਪੈਂਦੀ। ਆਪਣੀ ਮੱਤ ਦਾ ਟਿਕਾਣਾ ਉੱਥੇ ਦਾ ਉੱਥੇ ਹੀ ਹੈ। ਉਹ ਸਰਮਖੰਡ ਕੀ ਬਾਣੀ ਰੂਪ ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਉਹ ਅਨੂਪ ਘਾੜਤ ਨਹੀਂ ਘੜੀ ਜਾਂਦੀ ਸਾਡੀ ਸੁਰਤੀ ਬਿਰਤੀ ਦੀ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਉਹ ਜਿਹੜੀ ਸੁਰਤੀ ਮਤ ਮਨ ਬੁੱਧ ਘੜੀ ਜਾਣੀ ਸੀ, ਉਹ ਮਤ ਬਦਲਣੀ ਸੀ, ਉਹ ਨਹੀਂ ਬਦਲਦੀ। ਸੱਚ ਕਰਨੀ ਦੇ ਪਾਈਐ ਦਰ ਘਰ ਮਹਿਲ ਪਿਆਰ। ਫਿਰ ਸੱਚੀ ਕਾਰ ਹੈ ਸੱਚ ਮਿਲੈ ਗੁਰਮਤਿ ਪੱਲੇ ਪਾਏ। ਜਦੋਂ ਸੱਚੀ ਕਾਰ ਕਰਨ ਲੱਗ ਪਾਵਾਂਗੇ ਤੇ ਫਿਰ ਗੁਰਮਤਿ ਅੰਦਰ ਆ ਜਾਂਦੀ ਹੈ, ਗੁਰਮਤਿ ਪੱਲੇ ਪਾਏ, ਫਿਰ ਪੱਲੇ ਪੈਂਦੀ ਹੈ, ਨਹੀਂ ਤੇ ਗੁਰਮਤਿ ਮਨ ਵਿੱਚ ਟਿਕਦੀ ਨਹੀਂ ਹੈ।
ਤਨ ਸੁੱਚਾ ਸੋ ਆਖੀਐ ਜਿਸ ਮਹਿ ਸਾਚਾ ਨਾਉ। ਕੇਵਲ ਸਰੀਰਕ ਇਸ਼ਨਾਨਾਂ ਨਾਲ ਕੋਈ ਸੁੱਚਾ ਨਹੀਂ ਹੋ ਸਕਦਾ, ਸੋਹਣੇ ਸਵੱਛ ਬਸਤਰ ਪਹਿਨਣ ਨਾਲ ਕੋਈ ਸੁੱਚਾ ਨਹੀਂ ਹੋ ਸਕਦਾ। ਤਨ ਸੁੱਚਾ ਸੋ ਆਖੀਐ, ਉਹ ਤਨ ਸੁੱਚਾ ਹੈ ਜਿਸ ਮਹਿ ਸਾਚਾ ਨਾਉ, ਜਿਹਦੇ ਵਿੱਚ ਸੱਚਾ ਨਾਮ ਹੈ, ਜਿਹੜਾ ਸਰੀਰ, ਜਿਹੜਾ ਤਨ ਉੱਚੀ ਸੁੱਚੀ ਕਰਨੀ ਵਾਲਾ ਹੈ, ਪਵਿੱਤਰ ਜੀਵਨ ਵਾਲਾ ਹੈ। ਭੈ ਸਚ ਰਾਤੀ ਦੇਹੁਰੀ ਜਿਹਵਾ ਸਚ ਸੁਭਾਉ। ਜਿਹੜੀ ਦੇਹੁਰੀ, ਜਿਹੜੀ ਦੇਹ ਰੱਬ ਦੇ ਭੈ ਵਿੱਚ ਰੰਗੀ ਹੋਈ ਹੈ, ਪ੍ਰਭੂ ਦੀ ਮਿੱਠੀ ਭੈ ਭਾਵਨੀ ਨਿਰਮਲ ਭਉ ਵਿੱਚ ਰਚੀ ਹੋਈ ਹੈ, ਜਿਹਵਾ ਸਚ ਸੁਭਾਉ, ਉਹਦੀ ਜਿਹਵਾ ਨੂੰ ਵੀ ਸੱਚ ਦਾ ਸਿਮਰਨ ਕੀਤਿਆਂ ਫਿਰ ਸੁਆਰਥ ਆਨੰਦ ਆਉਂਦਾ, ਆਨੰਦ ਆਉਂਦਾ, ਸੁਭਾਅ ਸੁੱਖ ਮਿਲਦਾ ਹੈ। ਫਿਰ ਸਿਮਰਨ ਕੀਤਿਆਂ ਸੁੱਖ ਮਿਲਦਾ, ਨਹੀਂ ਤਾਂ ਬੰਦਾ ਅੱਕ ਜਾਂਦਾ, ਉਕਤਾ ਜਾਂਦਾ, ਟੁੱਟ ਜਾਂਦਾ ਹੈ। ਤੇ ਜੇ ਜੀਵਨ ਸੱਚਾ ਹੋਵੇ ਤੇ ਫਿਰ ਸੱਚ ਪਿਆਰਾ ਵੀ ਲੱਗਦਾ ਤੇ ਸੱਚ ਮਿੱਠਾ ਵੀ ਲੱਗਦਾ। ਸੱਚੀ ਨਦਰ ਨਿਹਾਲੀਐ ਬੋੜ ਨਾ ਪਾਵੈ ਤਾਉ। ਤੇ ਜਦੋਂ ਫਿਰ ਸੱਚ ਅੰਦਰ ਵਸ ਜਾਏ ਤੇ ਸੱਚੀ ਨਜ਼ਰ ਨਾਲ ਇਹ ਸਾਰੇ ਸੰਸਾਰ ਨੂੰ ਨਿਹਾਲਦੇ ਹਾਂ, ਦੇਖਦੇ ਹਾਂ, ਹਰ ਪਾਸੇ ਪ੍ਰਭੂ ਦਾ ਦਰਸ਼ਨ ਹੁੰਦਾ ਹੈ। ਫਿਰ ਜਦੋਂ ਨਿਹਾਲੀਐ ਬੋੜ ਨਾ ਪਾਵੈ ਤਾਉ, ਫਿਰ ਮੁੜ ਕੇ ਤਾਉ ਨਹੀਂ ਸਹਿਣਾ ਪੈਂਦਾ। ਇਹ ਵਿਕਾਰਾਂ ਦਾ ਸੇਕ, ਮਾਇਆ ਦੀ ਤ੍ਰਿਸ਼ਨਾ ਦਾ ਅੱਗ, ਕ੍ਰੋਧ ਦੀ ਅੱਗ, ਮੋਹ ਮਾਇਆ ਦੀ ਅੱਗ, ਫਿਰ ਇਹ ਨਹੀਂ ਪੌਂਦੀ, ਫਿਰ ਇਹ ਸੇਕ ਨਹੀਂ ਲੱਗਦੇ, ਇਹ ਤਾਉ ਨਹੀਂ ਲੱਗਦੇ। ਬੋੜ ਨਾ ਪਾਵੈ ਤਾਉ, ਫਿਰ ਠੰਡਾ ਠਾਰ ਹੋ ਜਾਂਦਾ ਹੈ। ਚੰਦ ਨਾ ਸਰਦ ਰੁੱਤ ਮੂਲ ਨਾ ਮਿਟਈ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਜਦੋਂ ਨਾਮ ਫਿਰ ਜਪਣਾ ਸ਼ੁਰੂ ਹੋ ਜਾਏ, ਫਿਰ ਸੀਤਲ ਠੰਡਾ ਠਾਰ ਹੋ ਜਾਂਦਾ ਹੈ। ਇਹ ਠੰਡ ਚੰਦਨ ਨਾਲ ਵੀ ਨਹੀਂ ਪੈਂਦੀ, ਸਰਦੀਆਂ ਦੇ ਰੁੱਤ ਵਿੱਚ ਨਹੀਂ ਪੈਂਦੀ। ਜਿੰਨਾ ਮਰਜ਼ੀ ਠੰਡੀਆਂ ਚੀਜ਼ਾਂ ਇਸਤੇਮਾਲ ਕਰ ਲਈਏ, ਹਿਰਦਾ ਅੰਦਰੋਂ ਤਪਿਆ ਹੀ ਰਹਿੰਦਾ ਹੈ। ਨਾਨਕ ਸਤਿਗੁਰ ਮੀਤ ਕਰ, ਸੱਚ ਪਾਵੇਂ ਦਰਗਾਹ ਜਾਏ। ਹੇ ਨਾਨਕ, ਸਤਿਗੁਰੂ ਨੂੰ ਮਿੱਤਰ ਬਣਾ, ਸਤਿਗੁਰੂ ਨੂੰ ਮਿੱਤਰ ਬਣਾ, ਸੱਚ ਪਾਵੇਂ ਦਰਗਾਹ ਜਾਏ। ਫਿਰ ਰੱਬ ਦੀ ਦਰਗਾਹ ਤੈਨੂੰ ਦਿਸੇਗੀ, ਮਹਿਸੂਸ ਹੋਵੇਗੀ ਤੇ ਸੱਚ ਪਾਵੇਂ, ਸੱਚ ਦੀ ਪ੍ਰਾਪਤੀ ਕਰ ਲਵੇਂਗਾ। ਮਨ ਸੱਚ ਕਸਵੱਟੀ ਲਾਈਐ, ਤੁਲੀਐ ਪੂਰੈ ਤੋਲ। ਮਨ ਨੂੰ ਸੱਚੀ ਕਸਵੱਟੀ ਤੇ, ਕਸਵੱਟੀ ਕੀ ਹੁੰਦੀ ਹੈ? ਸੁਨਿਆਰੇ ਕੋਲ ਕਸਵੱਟੀ ਹੁੰਦੀ ਹੈ, ਸੋਨੇ ਦੀ ਪਰਖਣ ਵਾਸਤੇ ਬਾਰ-ਬਾਰ, ਬਾਰ-ਬਾਰ ਕਸਵੱਟੀ ਤੇ ਰਗੜਦਾ ਹੈ, ਉਹ ਫਿਰ ਉਹਨੂੰ ਪਤਾ ਲੱਗਦਾ ਵੀ ਸੋਨਾ ਖਰਾ ਹੈ ਕਿ ਖੋਟਾ ਹੈ। ਤੇ ਸਾਡੇ ਕੋਲ ਮਨ ਵਾਸਤੇ ਕਸਵੱਟੀ ਕਿਹੜੀ ਹੈ? ਦੇਖੋ ਨਾ, ਮਨ ਵਿੱਚ ਹਜ਼ਾਰਾਂ ਕਿਸਮ ਦੇ ਖਿਆਲ ਆਉਂਦੇ ਨੇ। ਅੱਖਾਂ ਰਾਹੀਂ ਖਿਆਲ ਅੰਦਰ ਜਾਂਦਾ ਹੈ ਕੋਈ ਦੇਖ ਕੇ, ਕੰਨਾਂ ਰਾਹੀਂ ਸੁਣ ਕੇ ਕੋਈ ਵਿਚਾਰ ਅੰਦਰ ਜਾਂਦੇ ਨੇ, ਤਵਚਾ ਨਾਲ ਛੂਹ ਕੇ ਕੋਈ ਚੀਜ਼ ਅੰਦਰ ਜਾਂਦੀ ਹੈ, ਗਿਆਨ ਇੰਦਰੀਆਂ ਰਾਹੀਂ ਸਾਡੇ ਅੰਦਰ ਮਨ ਵਿੱਚ ਮੈਸੇਜ ਜਾਂਦੇ ਨੇ ਦਿਮਾਗ ਵਿੱਚ। ਫਿਰ ਅੱਗੇ ਦਿਮਾਗ ਨੇ ਨਿਰਣਾ ਕਰਨਾ ਹੁੰਦਾ ਹੈ ਬਈ ਕਿਹੜਾ ਖਿਆਲ ਵਸਾਣਾ ਤੇ ਕਿਹੜਾ ਰੱਦ ਕਰਨਾ, ਕਿਹੜੀ ਵਿਚਾਰ ਜਿਹੜੀ ਬਾਹਰੋਂ ਅਸੀਂ ਆਈ ਹੈ ਵਾਤਾਵਰਨ ਵਿੱਚੋਂ, ਸਮਾਜ ਵਿੱਚੋਂ, ਉਹ ਮਨ ਵਿੱਚ ਟਿਕਾਉਣ ਜੋਗੀ ਹੈ ਕਿ ਠੁਕਰਾਉਣ ਜੋਗੀ ਹੈ। ਇਹ ਨਿਰਣਾ ਮਨ ਨੇ ਕਰਨਾ ਹੈ। ਤੇ ਫਿਰ ਇਹ ਕਿਹੜੀ ਕਸਵੱਟੀ ਹੈ ਜਿਹਦੇ ਤੇ ਅਸੀਂ ਪਰਖ ਕਰਾਂਗੇ ਕਿ ਇਹ ਗੱਲ ਮਨ ਵਿੱਚ ਵਸਾਉਣ ਵਾਲੀ ਹੈ, ਕਿਹੜੀ ਨਹੀਂ ਵਸਾਉਣ ਵਾਲੀ? ਉਹ ਹੈ ਸਤਿਗੁਰੂ ਦੀ ਬਾਣੀ।
ਮਨ ਸੱਚ ਕਸਵੱਟੀ ਲਾਈਐ, ਤੁਲੀਐ ਪੂਰੈ ਤੋਲ। ਸੱਚੀ ਕਸਵੱਟੀ ਗੁਰਬਾਣੀ ਦੀ ਹੈ। ਜਿਹੜੀ ਮਨ 'ਚ ਕੋਈ ਵੀ ਖਿਆਲ ਉੱਠਦਾ ਹੈ, ਕੋਈ ਬਾਹਰੋਂ ਮੈਸੇਜ ਮਿਲਦਾ ਹੈ, ਕਿਸੇ ਗਿਆਨ ਮਿਲਦਾ ਹੈ, ਉਸ ਨੂੰ ਗੁਰੂ ਦੀ ਬਾਣੀ ਦੀ ਕਸਵੱਟੀ ਤੇ ਪਰਖ ਲਈਏ ਕਿ ਕਿਆ ਗੁਰੂ ਦਾ ਹੁਕਮ ਹੈ, ਇਹ ਸੋਚ ਮੈਂ ਸੋਚਾਂ, ਇਹ ਖਿਆਲ ਮਨ ਵਿੱਚ ਬਣਾਵਾਂ, ਇਸ ਨੂੰ ਮੈਂ ਥਾਂ ਦੇਵਾਂ ਕਿ ਇਹਨੂੰ ਰੱਦ ਕਰ ਦੇਵਾਂ। ਜਿਹੜੀ ਚੀਜ਼ ਗੁਰੂ ਨੇ ਮਨ੍ਹਾ ਕੀਤੀ ਹੈ, ਹੁਣ ਸੁੰਦਰ ਰੂਪ ਸਾਹਮਣੇ ਆਇਆ ਤੇ ਮਨ ਵਿੱਚ ਖਿਆਲ ਗਿਆ, ਲਾਲਸਾ ਪੈਦਾ ਹੋਈ ਤੇ ਬਾਣੀ ਯਾਦ ਆ ਗਈ, ਪਰ ਤੇਰਾ ਰੂਪ ਨਾ ਪੇਖੈ ਨੇਤਰ, ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੈ। ਇਹ ਕਸਵੱਟੀ ਲੱਗ ਗਈ ਤੇ ਨਜ਼ਰ ਨੀਵੀਂ ਹੋ ਗਈ, ਮਨ ਵਿੱਚੋਂ ਪਾਪ ਨਿਕਲ ਗਿਆ। ਉਹ ਸੁੰਦਰਤਾ ਦੇਖ ਕੇ ਵੀ ਪ੍ਰਭੂ ਦੀ ਯਾਦ ਹੈ, ਵਾਹਿਗੁਰੂ ਤੂੰ ਕਿੰਨਾ ਸੋਹਣਾ ਹੈ, ਤੂੰ ਸੁਭਾਨ ਹੈ। ਉਦਾਂ ਦੀ ਸਿਫਤ ਉਹਦੀ ਨਿਕਲਣਾ ਸ਼ੁਰੂ ਹੋ ਜਾਏ। ਉਹ ਸੁਹੱਪਣ ਦੇਖ ਕੇ ਕੁਦਰਤ ਦਾ ਸਾਡਾ ਜੀਵਨ ਸੰਵਰ ਸਕਦਾ ਹੈ। ਤੇ ਜੇ ਉਸ ਕੁਦਰਤ ਦਾ ਸੁਹੱਪਣ ਦੇਖ ਕੇ ਮਨ ਮੈਲਾ ਹੋ ਜਾਵੇ ਤੇ ਫਿਰ ਅਸੀਂ ਕਸਵੱਟੀ ਨਹੀਂ ਲਾਈ। ਇਸ ਤਰ੍ਹਾਂ ਮੈਂ ਇੱਕ ਖਿਆਲ ਦੀ ਗੱਲ ਕੀਤੀ, ਕਈ ਕਿਸਮ ਦੇ ਖਿਆਲ ਮਨ ਚ ਆਉਂਦੇ ਨੇ, ਮਾੜੇ ਚੰਗੇ। ਉਹਨਾਂ ਨੂੰ ਗੁਰਬਾਣੀ ਦੀ ਕਸਵੱਟੀ ਤੇ ਪਰਖ ਕੇ ਦੇਖੀਏ ਕਿ ਇਹ ਮਨ ਵਿੱਚ ਇਹਨਾਂ ਨੂੰ ਥਾਂ ਦੇਣੀ ਹੈ ਕਿ ਜਾਂ ਕਿ ਇਹ ਰਿਜੈਕਟ ਕਰ ਦੇਣੇ, ਡਿਲੀਟ ਕਰ ਦੇਣੇ ਨੇ ਮਨ ਚੋਂ, ਇਹ ਖਿਆਲ ਇਰੇਜ਼ ਕਰਨੇ ਨੇ ਮਨ ਵਿੱਚੋਂ। ਤਨ ਸੁੱਚਾ ਸੋ ਆਖੀਐ ਜਿਸ ਮੇ ਸਾਚਾ ਨਾਉ। ਉਹ ਫਿਰ ਸੁੱਚਾ ਤਨ ਹੈ ਜਿਹਦੇ ਸੱਚਾ ਨਾਉ ਹੈ। ਸੱਚ ਵਖਰ ਧਨ ਰਾਸ ਲੈ ਪਾਈਐ ਗੁਰ ਪ੍ਰਕਾਸ਼। ਸੱਚਾ ਸੌਦਾ, ਸੱਚ ਵਖਰ ਧਨ ਰਾਸ, ਇਹ ਰਾਸ ਇਕੱਠੀ ਕਰੋ ਸੱਚੇ ਸੌਦੇ ਦੀ, ਝੂਠੀਆਂ ਗੱਲਾਂ ਨਾ ਅੰਦਰ ਟਿਕਾਓ। ਪਾਈਐ ਗੁਰ ਪ੍ਰਕਾਸ਼, ਗੁਰੂ ਦੀ ਕਿਰਪਾ ਨਾਲ ਫਿਰ ਇਹ ਪ੍ਰਗਾਸ, ਇਹ ਪ੍ਰਕਾਸ਼ ਹੁੰਦਾ ਹੈ ਅੰਦਰ, ਸੱਚ ਦੀ ਰੋਸ਼ਨੀ ਮਹਿਸੂਸ ਹੁੰਦੀ ਹੈ। ਗੁਰਮੁਖ ਕੂੜ ਨ ਪਾਵਈ, ਸਚ ਰਤੇ ਸਚ ਪਾਏ। ਫਿਰ ਗੁਰਮੁਖਾਂ ਨੂੰ ਕੂੜ ਚੰਗਾ ਨਹੀਂ ਲੱਗਦਾ। ਗੁਰਮੁਖ ਕੂੜ ਨਾ ਪਾਵਈ, ਸਚ ਰਤੇ ਸਚ ਪਾਏ। ਕਿਉਂਕਿ ਜਦੋਂ ਸੱਚ ਵਿੱਚ ਰੰਗੇ ਜਾਂਦੇ ਨੇ, ਸੱਚ ਨਾਲ ਪਿਆਰ ਬਣ ਜਾਂਦਾ ਹੈ, ਫਿਰ ਕੂੜ ਨਹੀਂ ਚੰਗਾ ਲੱਗਦਾ। ਸਾਕਤ ਸੱਚ ਨਾ ਪਾਵਈ, ਕੂੜੈ ਕੂੜੀ ਪਾਏ। ਪਰ ਜਿਹੜੇ ਮਨਮੁਖ ਨੇ, ਨਾਸਤਿਕ ਨੇ, ਉਹਨਾਂ ਨੂੰ ਸੱਚ ਚੰਗਾ ਨਹੀਂ ਲੱਗਦਾ। ਸੱਚ ਨਾ ਪਾਵਈ, ਕੂੜੈ ਕੂੜੀ ਪਾਏ। ਉਹ ਕੂੜ ਵਿੱਚ ਹੀ ਰਚੇ ਮਿਚੇ ਰਹਿੰਦੇ ਨੇ। ਸੱਚ ਰਤੇ ਗੁਰ ਮਿਲਿਆ, ਸੱਚੇ ਸੱਚ ਸਮਾਏ। ਜਿਹੜੇ ਸੱਚ ਦੇ ਰੰਗ ਵਿੱਚ ਰੰਗੇ ਜਾਣ, ਗੁਰ ਮਿਲਿਆ, ਗੁਰੂ ਦੇ ਮਿਲਾਪ ਰਾਹੀਂ ਜਿਹੜੇ ਸੱਚ ਵਿੱਚ ਰੰਗੇ ਜਾਣ, ਸੱਚੇ ਸੱਚ ਸਮਾਏ, ਉਹ ਫਿਰ ਉਹ ਰੱਬੇ ਸੱਚੇ ਰੱਬ ਵਿੱਚ ਸਮਾ ਜਾਂਦੇ ਨੇ। ਉਹਨਾਂ ਦੀ ਸੁਰਤੀ ਬਿਰਤੀ ਸੱਚੀਆਂ ਗੱਲਾਂ ਵਿੱਚ ਟਿਕਦੀ ਹੈ। ਮਨ ਮੈਂ ਮਾਨਕ ਲਾਲ ਨਾਮ ਰਤਨ ਪਦਾਰਥ ਹੀਰ। ਇਸ ਮਨ ਵਿੱਚ, ਮਤ ਵਿੱਚ ਰਤਨ ਜਵਾਹਰ ਮਾਨਕ ਜੇ ਗੁਰ ਕੀ ਸੁਖ ਸਰੀ। ਮਨ ਮੈਂ ਮਾਨਕ ਲਾਲ ਨਾਮ ਰਤਨ ਪਦਾਰਥ, ਇਸ ਮਨ ਵਿੱਚ ਹੀ ਫਿਰ ਉਹ ਰੱਬੀ ਗੁਣ ਪ੍ਰਗਟ ਹੁੰਦੇ ਨੇ। ਉਹਨਾਂ ਰੱਬੀ ਗੁਣਾਂ ਦਾ ਇਤਨਾ ਵੱਡਾ ਮੁੱਲ ਹੈ, ਇਤਨਾ ਵੱਡਾ ਸੁੱਖ ਹੈ ਕਿ ਕੋਈ ਹੀਰੇ ਜਵਾਹਰ ਮੋਤੀ ਸੋਨੇ ਚਾਂਦੀ ਉਹਦਾ ਮੁਕਾਬਲਾ ਨਹੀਂ ਕਰ ਸਕਦੇ। ਸੋਨੇ ਚਾਂਦੀ ਨਾਲ ਸਰੀਰ ਲੱਦਿਆ ਹੋਵੇ ਨਾ, ਤੇ ਮਨ ਅੰਦਰੋਂ ਤੜਫਦਾ ਹੋ ਸਕਦਾ ਹੈ, ਆਤਮਾ ਦੁਖੀ ਹੋ ਸਕਦਾ ਹੈ। ਪਰ ਜਦੋਂ ਅੰਦਰੋਂ ਆਤਮਿਕ ਗੁਣਾਂ ਦੇ ਰਾਹੀਂ ਸੁੱਖ ਜਿਹੜਾ ਪੈਦਾ ਹੋਵੇ, ਉਹ ਸੰਸਾਰ ਦੀ ਕਿਸੇ ਵਸਤੂ ਦੀ ਅਣਹੋਂਦ ਦੇ ਕਾਰਨ ਤੜਪਾਂਦੀ ਨਹੀਂ ਹੈ। ਕਿ ਮਨ ਮੈਂ ਮਾਨਕ ਲਾਲ ਨਾਮ ਰਤਨ ਪਦਾਰਥ ਹੀਰ, ਇਹ ਹੀਰੇ ਰਤਨ ਪਦਾਰਥ ਨੇ ਅੰਦਰ ਗੁਣਾਂ ਦੇ। ਸਚ ਵਖਰ ਤਨ ਨਾਮ ਹੈ ਘਟ ਘਟ ਗਹਿਰ ਗੰਭੀਰ। ਉਹ ਸੱਚਾ ਸੌਦਾ ਨਾਮ ਦਾ ਉਹ ਅੰਦਰ ਹੀ ਵਸਦਾ ਹੈ। ਉਹ ਹਰ ਹਿਰਦੇ ਘਟ ਵਿੱਚ ਗਹਿਰ ਗੰਭੀਰ ਪ੍ਰਭੂ ਵਸਦਾ ਹੈ। ਨਾਨਕ ਗੁਰਮੁਖ ਪਾਈਐ ਦਇਆ ਕਰੇ ਹਰ ਹੀਰ। ਹੇ ਨਾਨਕ, ਫਿਰ ਗੁਰਮੁਖ ਬਣ ਕੇ ਪਾਇਆ ਜਾਂਦਾ ਹੈ। ਉਹ ਜਦੋਂ ਹੀਰਾ ਪ੍ਰਭੂ ਦਇਆ ਕਰਦਾ ਹੈ ਤੇ ਸੱਚ ਨਾਲ ਜੁੜ ਕੇ ਸੱਚਾ ਆਨੰਦ ਪ੍ਰਾਪਤ ਹੁੰਦਾ ਹੈ। ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।